ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਰਨਾਲਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਸੋਨੇ ਵਰਨਾਲੇ ਵਾਲੇ ਨੂੰ ਮਿਲਾਵਾਂਗੇ ਤੁਹਾਨੂੰ ਅੱਜ ਚਾਰ ਐਨੀਮਲਾਂ ਨਾਲ। ਤਿੰਨ ਮੱਝਾਂ ਝੋਟੀਆਂ ਵਿਕਰੀ ਵਾਲੀਆਂ ਇਸ ਘਰੇ ਤੇ ਸੱਜਣੋ, ਇੱਕ ਵਹਿੜ ਗਾਂ ਲਾ ਲਿਓ, ਵਹਿੜ ਲਾ ਲਿਓ। ਤੇ ਆ ਵੀ ਮੈਂਹ ਸੂਣ ਵਾਲੀ ਆ, ਕਿੰਨਾ ਕੁ ਸਮਾਂ ਬਾਕੀ ਇਹਦਾ ਲੇਖਾ ਜੋਖਾ ਮਾਲਕਾਂ ਤੋਂ ਪੁੱਛਦੇ ਆ। ਇੱਕ ਸੂਈ ਸਵਾਈ ਆ। ਆਹ ਵੇਖੋ ਲੇਵਾ ਭਾਂਡਾ ਇਹਦਾ, ਇਹ ਸੂਈ ਸਵਾਈ ਆ, ਕਿੰਨੇ ਦੁੱਧ ਤੇ ਆ ਗਈ ਇਹਦਾ ਹਿਸਾਬ ਕਿਤਾਬ ਵੀ ਮਾਲਕਾਂ ਤੋਂ ਪੁੱਛਦੇ ਆ। ਰਿਕਵੈਸਟ ਬੇਨਤੀ ਹਰ ਵੀਡੀਓ 'ਚ, ਜਿਹੜਾ ਪਸ਼ੂ ਤੁਸੀਂ ਖਰੀਦਣਾ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ ਸੋਨੇ ਤੋਂ ਤੇ ਆਹ ਝੋਟੀ ਤੋਂ ਕਰਦੇ ਸ਼ੁਰੂ। ਬੜੀ ਚੰਗੀ ਝੋਟੀ ਆ ਸੱਜਣੋ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ। ਹੋਰ ਸਾਰੇ ਭੈਣ ਭਰਾਵਾਂ ਚੈਨਲ ਵੇਖਦੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਧੰਨਵਾਦ। ਹੋਰ ਸੁਣਾ?
ਵਧੀਆ, ਠੀਕ ਠਾਕ ਕੁਲਦੀਪ ਸਿੰਘ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੇ, ਗੁਰੂ ਰਾਮਦਾਸ ਦੀ ਕਿਰਪਾ ਜੀ।
ਹੁਣ ਫਿਰ ਐਂ ਕਹਿ ਦਈਏ ਫਿਰ ਸੋਨਾ ਆ ਗਿਆ ਵਰਨਾਲੇ ਵਾਲਾ, ਹਨਾ?
ਹਾਂਜੀ, ਬਰਨਾਲੇ ਵਾਲਾ ਜੀ। ਹਾਂਜੀ।
ਐਡਰੈਸ ਦੇ ਫਿਰ ਆਪਣਾ ਭੈਣ।
ਐਡਰੈਸ ਪਿੰਡ ਵਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ 88721 74175, 88721 74175।
ਓਕੇ। ਪਸ਼ੂ ਰੂਟੀਨ 'ਚ ਹੀ ਹੁੰਦੇ ਆ।
ਪਸ਼ੂ ਰੋਜ਼ ਦਾ, ਪਸ਼ੂ ਤਾਂ ਹੁਣ ਜ਼ਿਆਦੀਆਂ ਛੀਆਂ ਦੇ ਵੀਡੀਓ ਪਾਉਣੀ, ਦੋ ਤੁਹਾਡੇ ਸਾਹਮਣੇ ਚੜ ਗਈਆਂ, ਕੋਈ ਭੈਣ ਭਰਾ ਆ ਗਏ ਤੇ ਚਲੋ ਕਹਿੰਦੇ ਲਿਜਾਣੀਆਂ ਲਿਜਾਣੀਆਂ ਗਾਈ।
ਹਾਂ, ਲਿਜਾਣੀਆਂ ਹਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਤੁਹਾਡੇ ਮਾਲ ਇੱਧਰ ਗਾਹਕ ਵੀ ਜ਼ਿਆਦੇ ਆ।
ਹਾਂਜੀ ਸੰਧੂ ਸਾਹਿਬ, ਬਾਕੀ ਚੰਗੇ ਮਾਲ ਦਾ ਗਾਹਕ ਹਮੇਸ਼ਾ ਹੀ ਜ਼ਿਆਦਾ ਹੁੰਦਾ, ਚੰਗੀ ਚੀਜ਼ ਨੂੰ ਗਾਹਕ ਪੈਣਾ ਹੀ ਪੈਣਾ।
ਹਾਂ, ਭੈਣਾ
ਇੱਕ ਚੀਜ਼ ਹੈ ਚੰਗੀ ਤੇ ਇੱਕ ਭਾਅ ਮਿਲਦਾ। ਹਾਂਜੀ, ਭਾਅ ਮਿਲਦਾ।
ਭਾਅ ਮਿਲਦਾ, ਵਪਾਰੀ ਵੀ ਲੈ ਜਾਂਦੇ ਆ।
ਵਪਾਰੀ ਜ਼ਿਆਦਾ ਆਪਣੇ ਮਾਲ ਵਪਾਰੀ ਭਰਾ ਹੀ ਲੈ ਜਾਂਦੇ ਸੀ, ਲੋਕਲ ਵਪਾਰੀ।
ਓਕੇ।
ਹਾਂਜੀ।
ਤੇ ਸਾਹਿਬ ਆ ਝੋਟੀ ਸੂਆ ਕਿਹੜਾ?
ਆਹ ਸੰਧੂ ਸਾਹਿਬ ਪਹਿਲੇ ਸੂਏ ਸੂਣੀ ਆ, ਭਲੂਣ ਕੱਟੀ ਆ
ਓਕੇ, ਪਹਿਲਾ ਸੂਆ ਪਲੂਣ ਝੋਟੀ।
ਤੇ ਪਿਓਰ ਨੀਲੀ ਦੀਆਂ ਨਿਸ਼ਾਨੀਆਂ ਵਿੱਚ, ਬੱਗੀ ਮੁੱਛ, ਅੱਖ ਚਿੱਟੀ, ਪੈਰਾਂ ਦੇ ਨਿਸ਼ਾਨੀਆਂ।
ਹਾਂ, ਮਗਰਲੇ ਲੇਵੇ 'ਚ ਵੀ ਡੱਬ।
ਹਾਂਜੀ, ਲੇਵੇ ਜੀ ਡੱਬ ਤੇ ਹਜੇ ਕੋਈ ਆ 5-6 ਦਿਨ ਕੱਢ ਦੇਈ ਕਰਮ ਵਾਲੀ।
ਠੀਕ ਆ, ਲੈ ਜੂ ਹਜੇ 5-6 ਦਿਨ।
ਹਾਂਜੀ ਹਾਂਜੀ, ਲੈ ਜੂ ਲੈ ਜੂ, ਹਫਤਾ ਹਫਤਾ ਵੀ ਲੈ ਜੂ ਤੇ ਉਹ ਉੱਪਰ ਉਧਰ ਕੇ ਸੂ ਸਕਦੇ ਦੂਜੇ ਥਾਂ ਜਾ ਕੇ।
ਵਾਕਈ ਮੈਂਹ ਚੰਗੀ ਬਣੂਗੀ ਸੱਜਣਾ ਇਹ, ਐਤਕੀ ਬਣ ਜੇ ਚਾਹੇ ਆਉਂਦੇ ਸੂਏ ਨੂੰ ਬਣ ਜੇ, ਹਨਾ?
ਹਾਂਜੀ ਹਾਂਜੀ, ਹਜੇ ਸੰਧੂ ਸਾਹਿਬ ਅਗਲੇ ਸੂਏ ਤੁਹਾਨੂੰ ਪਤਾ ਦੂਜੇ ਸੂਏ ਜਾ ਕੇ ਮੱਝ ਬਣਦੀ ਆ।
ਹਾਂ, ਵਾਕਈ ਇਹਦਾ ਬਾਡੀ ਸਟਰਕਚਰ ਤੇ ਲੇਵਾ ਭਾਂਡਾ ਖੋਲੂਗੀ ਇਹ। ਕਿਆ ਬਾਤਾਂ ਨੇ ਸੱਜਣੋ, ਬਰੀਕ ਚਮੜੀ ਦੀ ਨੀਲੀ ਰਾਵੀ ਦੀ ਮੈਂਹ ਝੋਟੀ, ਪਹਿਲਾ ਸੂਆ। ਵੇਖੋ ਲੇਵਟੀ, ਇਹ ਚੰਗੇ ਖਾਨਦਾਨ ਦੀ ਆ ਸ਼ਾਹ।
ਬੰਦ।
ਦਿਨ ਲੈਂਦੀ ਹਜੇ 5-7 ਹੈ ਨਾ, ਉਹ ਪਰੇ ਥਾਂ ਸੂ ਵੀ ਸਕਦੀ ਹੈ।
5-7 ਦਿਨ ਕੱਢਦੀ ਆ ਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਭਾਰ ਪਿੱਛੇ ਵਾਲੀਓ ਬੇਫਿਕਰੀ।
ਬਾਕੀ ਸੰਧੂ ਸਾਹਿਬ ਵੱਡੀ ਝੋਟੀ ਆ, ਵੇਖੋ ਮੇਰਾ 6.25 ਫੁੱਟ ਕੱਦ ਆ ਤੇ ਹਿਸਾਬ ਨਾਲ ਜਿਵੇਂ ਕਹਿੰਦਾ ਮੋਢੇ ਤੱਕ ਫਿਰ ਵੀ ਆਉਂਦੇ ਹੀ, ਵੇਖੋ ਇੱਥੋਂ ਸਿੱਧੇ।
ਹਾਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਓਕੇ ਰਿਪੋਰਟ ਹਨਾ।
ਓਕੇ ਜੀ, ਓਕੇ
ਤੇ ਥਣਾ ਥੁਣਾ ਲੋ ਵੇਖੀ,
ਓਕੇ। ਆਪਾਂ ਚੈੱਕ ਕਰਕੇ ਲਿਆਂਦੇ, ਕੋਈ ਭੈਣ ਭਰਾ ਕੋਈ ਚੈੱਕ ਕਰਕੇ ਖੜੇ ਤਸੱਲੀ, ਅਸੀਂ ਵੀ ਪੈਸੇ ਲਾ ਕੇ ਲਿਆਂਦੀ, ਤਸੱਲੀ ਕਰਕੇ ਲਿਆਂਦੀ ਆ ਜੀ।
ਜਿਹੜਾ ਪੈਸੇ ਲਾਉਂਦਾ ਉਹ ਆਪਦੀ ਚੈੱਕ ਕਰੇ।
ਹਾਂਜੀ, ਅਗਲੀ ਵੀ ਅੱਜ ਤਸੱਲੀ ਕਰੇ ਜੀ।
ਹਾਂ, ਅਗਲਾ ਵੀ ਆਪਦੀ ਕਰੇ।
ਤੇ ਬਾਕੀ ਪਹਿਲਣ ਦੇ ਵਿੱਚ ਤੁਹਾਨੂੰ ਪਤਾ ਹੀ ਸੋਨਾ ਹੀ ਨਿਕਲਣਾ ਆਹ ਜਿਹੜੀ ਕੋਈ ਸੂਆ ਸੂਈ ਕਿਸੇ ਨੇ ਗਲਤ ਕਰਕੇ ਵੇਚੀ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੇ ਰੇਟ ਹਿਸਾਬ ਇਹਦਾ ਅੱਜ
ਸੰਧੂ ਸਾਹਿਬ ਰੇਟ ਉਤਰਾ ਭਾਵੇਂ ਇਹਦਾ ਇੱਕ 10 ਵੀ ਕਰ ਲਈਏ ਝੋਟੀ ਵਿਕਦੀ ਆ, ਪਰ ਆਪਾਂ ਲਈ ਆ ਬਿਲਕੁਲ ਭਾਜ ਪਤਲੀ ਕਮਾਈ ਕਰਕੇ ਦੇਣੀ ਆ। ਨਾ ਇਹਦਾ ਇੱਕ 5 ਮੁੱਲ, ਨਾ 10 ਮੁੱਲ, ਨਾ ਲੱਖ, ਇਹਦਾ ਮੁੱਲ ਸਿਰਫ 97,000 ਰੁਪਈਆ।
90 ਤੇ 7 ਇੰਨਾ ਹੀ ਆ
90 ਤੇ 7
ਹੋਰ ਹਜ਼ਾਰ ਮਾਨ ਹੋ ਜੂ 96।
ਹੈ।
ਅੱਜ ਹੀ ਰੰਗ ਦਾ ਹੋਰ ਹਜ਼ਾਰ ਮਾਰ ਹੋਰ ਫਿਰ ਕਰਦੇ ਸਿੱਧਾ
ਹੈ ਨਹੀਂ
ਹੋਰ 95 ਦੀ ਸ਼ਾਹੀ,
95 ਦੀ ਕਰਦੇ ਫਿਰ ਤੇ
ਹੈ
200 ਛੋਟ 95 ਚੋਂ।
95 ਦੀ ਸ਼ਾਹੀ ਹੋ ਜਾਊਗਾ ਨਾ। ਤੇ ਬਸ ਉਹਦੇ ਵਿੱਚੋਂ ਛੋੜ ਹੀ 200 ਰੁਪਏ ਹੋਊ 95 ਚੋਂ।
90, 90 ਤੇ 5, 95,000 ਦੀ।
90 ਤੇ 5 95। ਹਾਂਜੀ।
ਹੀਰਾ ਕਰੂ ਕੁਛ?
ਤੇ ਝੋਟੀ ਇੱਕ 5 ਦੀ ਉਤਰਾ।
ਹੋਰ 200 ਛੋਟ ਹੀ।
ਵਿਰਲਵੰਡ ਪੂਰੀ ਆ।
ਹਾਂਜੀ ਹਾਂਜੀ। ਬਾਕੀ ਸੋਹਣੀ ਸੁਨੱਖੀ ਪੂਰੀ ਕਰਮ ਵਾਲੀ ਸਿੰਘ ਮੂੰਹ ਦੀ ਵੀ।
ਹਾਂ, ਭਲਾ ਪਾ ਗਈ ਦੁੱਧ ਨੂੰ ਖਰੀ ਨਿਕਲੂ।
ਹਾਂਜੀ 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 ਹਾਂਜੀ।
95,000 ਦੀ।
95,000 ਦੇ ਜੀ।
ਛੋੜ ਛੱਪਾ
ਛੋਟ ਛੱਪਾ 200 ਰੁਪਇਆ ਛੋਟ ਜੀ ਵਿੱਚੋਂ।
ਚਲ ਵੱਧ ਕਰ ਦਿਓਗੇ ਪੂਰਾ, ਕੋਈ ਨਹੀਂ ਕਰਨਾ ਹੀ ਪੈਂਦਾ।
ਚਲੋ ਕੋਈ ਨਹੀਂ ਆਏ ਦਾ ਫਿਰ ਕੋਈ ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ।
ਇਹਦਾ ਕੀ ਹਿਸਾਬ ਆ ਫਿਰ?
ਆਹ ਸੰਧੂ ਸਾਹਿਬ ਦੂਜੇ ਸੂਏ ਸੂਣੀ ਆ, ਆ ਵੀ ਬਹੁਤ ਚੰਗੀ ਝੋਟੀ ਆ।
ਓਕੇ, ਕੱਢ ਖਾਂ ਬਾਹਰ ਇਹਨੂੰ ਵੀ ਹਿਸਾਬ। ਸੂਆ ਦੂਜਾ,
ਦੂਜਾ ਦੂਜਾ ਜੀ।
ਇਹ ਦਿਨ ਕਿੰਨੇ ਲੈ ਜੂ ਸ਼ਾਹ?
ਆ ਵੀ ਹਫਤੇ ਤਕਰੀਬਨ ਦੋਵੇਂ ਇਕੱਠੀਆਂ ਕੋਈ ਉਧਰ ਉਧਰ ਹੀ ਸੁੰਦੀਆਂ ਜੀ।
ਠੀਕ ਆ, ਵੀ ਹਫਤਾ ਇਹਦਾ ਵੀ ਲਾ ਲੇ ਅਗਲਾ।
ਹਾਂਜੀ ਹਾਂਜੀ। ਦੋਵੇਂ ਬਰੋਬਰ ਕੱਦ ਕਾਠ ਚ।
ਹਾਂ, ਨਹੀਂ ਨਹੀਂ, ਓਕੇ ਆ।
ਹਾਂਜੀ।
ਤੇ ਇਹਨੇ ਪਹਿਲਾਂ ਨੇ ਕੀ ਆਂਦੇ ਇਹਦੇ ਮਾਲਕ ਦੁੱਧ?
ਇਹਨੇ ਪਹਿਲਾਂ ਨੇ ਸੰਧੂ ਸਾਹਿਬ ਕਹਿੰਦਾ 12 ਕਿਲੋ ਦੁੱਧ ਚਵਾਇਆ ਹੈ, ਤੇ ਬਾਕੀ ਚਲੋ ਭਲਾ ਭੁਲਾ ਪਾ ਕੇ ਚੰਗੀ ਮੱਝ ਬੰਨੂ ਹੈ ਕਿ ਭਾਵੇਂ ਪਹਿਲਾਂ ਕਹਿ ਕੇ ਵੇਖਦੀ ਪਰ ਹੈਗੀ ਦੂਜੇ ਸੂਏ ਆ।
ਨਹੀਂ ਨਹੀਂ, ਦੂਜੇ ਸੂਏ ਆ ਕੇ।
ਹਾਂਜੀ ਹਾਂਜੀ। ਜੇ ਭਲਾ ਪਾਈਆਂ ਆਪਾਂ ਪਹਿਲਾਂ ਨੂੰ ਕਹਿ ਦਈਏ, ਪਰ ਗਲਤ ਗੱਲ ਨਹੀਂ ਕਰਨੀ ਹੈਗੀ, ਦੂਜੇ ਸੂਏ ਆ।
ਠੀਕ ਹੈ, ਠੀਕ ਹੈ, ਠੀਕ ਆ। ਓਕੇ ਰਿਪੋਰਟ ਆ। ਪਿੱਛੇ ਪੁੱਛੇ ਲਓ ਬੇਫਿਕਰੀ।
ਓਕੇ ਓਕੇ, ਗਰੰਟੀ ਪਿੱਛੇ ਦੀ ਜੀ।
ਧੰਨਵਾਦ। ਥਾਣ ਇੱਥੇ ਆ ਕੇ ਵੇਖੇ ਤੇ ਪਿੱਛੇ ਦੀ ਗਾਰੰਟੀ ਦੇ ਦਿਆਂਗੇ ਹਨਾ, 3-4 ਦਿਨਾਂ ਦੀ ਦੇ ਦਿਆਂਗੇ।
ਬਸ ਜੀ ਪਿੱਛੇ ਦੀ ਗਰੰਟੀ ਜੀ। ਹਾਂਜੀ ਹਾਂਜੀ। ਬਸ ਤਿੰਨਾਂ ਚਾਵਾਂ ਦਾ, ਬਾਕੀ ਕੋਈ ਗਰਮ ਜਾ ਕੇ ਵੰਡ ਜਾਂਦਾ ਪਾ ਲੇ ਸੰਧੂ ਸਾਹਿਬ, ਆਪਾਂ ਇਹੋ ਦੋ ਤਿੰਨਾਂ ਦਿਨਾਂ ਗਰੰਟੀ ਦੇ ਸਕਦੇ ਆ।
ਵੰਡ ਪਾ ਦੋ ਫੇਰ ਉੱਥੇ ਕੀ ਕਰਾਂਗੇ, ਕਾਹਦੀ ਗਾਰੰਟੀ ਹਨਾ।
ਹਾਂਜੀ ਹਾਂਜੀ। ਤੇ ਬਾਕੀ ਝੋਟੀ ਬਹੁਤ ਥੱਲੇ ਖੁੱਲੂ ਆ ਵੀ।
ਹਾਂ, ਨਹੀਂ ਚਮੜਾ ਵਾ ਕਿੱਡਾ ਪਤਲਾ ਇਹਦਾ।
ਹਾਂਜੀ। ਆਹ ਪਤਲੀ ਚਮੜੀ ਦੀ ਵੇਖੋ ਜੀ, ਵੇਖੋ।
ਸੀਲ ਸਾਊ ਬੜੀ ਆ।
ਬਾਕੀ ਬਹੁਤ ਸੀਲ ਸਾਊ, ਇਸ ਤਰ੍ਹਾਂ ਭਾਵੇਂ ਥੱਲੇ ਬੈਠੇ ਰਹੋ, ਕੋਈ ਚੱਕਰ ਨਹੀਂ ਆ, ਠੰਡੀ ਧੀਰੀ।
ਹਾਂ, ਠੰਡੀ ਆ, ਪੂਛ ਝੱਕਦੀ ਆ ਹੀਰਿਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂ, ਤੇਰਾ ਮੂੰਹ ਵੱਧ ਕਰਦੀ ਆ। ਆ ਵੇਖੋ ਹੀਰਾ।
ਮੈਂ ਤੇ ਪੀ ਜੋ ਆ।
ਅੱਛਾ ਠੀਕ ਆ, ਹੀਰਾ ਲਿਆਇਆ ਟੱਪ ਕੇ।
ਹਾਂਜੀ। ਰਾਤੇ ਤਿੱਪਣ ਦੀ ਜ਼ਿੰਮੇਵਾਰੀ ਇਹਨੂੰ ਦਿੱਤੀ ਆ, ਜਿਹੜੀਆਂ ਚੋ ਕੇ ਪਾਸ ਕਰਨੀਆਂ ਮੈਂ ਕਰਨੀਆਂ, ਜਿਹੜੀਆਂ ਤਿੱਪਣੀਆਂ ਇਹਨੇ ਹੀਰੇ ਨੂੰ ਤਿੱਪ ਕੇ ਲੈਣੀਆਂ, ਉਹ ਇਹਨੇ ਤਿੱਪ ਕੇ ਲੈਣੀਆਂ।
ਅੱਛਾ ਓਕੇ, ਉਹ ਇਹਨੇ ਟਿੱਪਣੀਆਂ। ਤੇ ਹੀਰੇ ਫਿਰ ਕੀ ਰੇਟ ਕਰੀਏ ਇਹਦਾ?
ਫਿਰ ਥੋੜਾ ਸਰੀਰ ਦਾ ਹੌਲਾ ਨਾ, ਛੱਡ ਛੁੱਟ ਮਾਰੂ ਪਿੱਛੇ ਜੂ ਉੱਠ ਕੇ।
ਪਿੱਛੇ ਹੋ ਜੂ ਵੜਕ ਕੇ।
ਹਾਂਜੀ ਹਾਂਜੀ ਹਾਂਜੀ।
ਵਾਕਿਆ ਹੀ ਤੇ ਕੀ ਲੇਖਾ ਜੋਖਾ ਇਹਦਾ?
ਸੰਧੂ ਸਾਹਿਬ ਝੋਟੀ ਦੇ ਆ ਕਹਿੰਦੀ 1.20 ਦੀ ਵੇਖ ਲਓ, ਪਰ ਅੱਜ ਆਪਾਂ ਨੂੰ ਮਿਲ ਗਿਆ ਭਾਅ ਜਿਹਾ।
ਹੀਰਾ ਦੱਸੂ,
ਇਹਦਾ ਮੁੱਲ 1.10 ਤੇ 1.5 ਦੀ ਦੇ ਦਈਏ।
ਹੀਰਾ ਕੱਢੂ ਸੱਪ।
ਚੱਲ ਹੀਰੇ ਬਾਕੀ ਵੀਰ ਸੱਪ ਹੀਰੇ ਤੋਂ ਕਢਾ ਲਈ ਵੀਰਲਾ।
ਸ਼ਾਹ ਪੂਰੇ ਦੀ ਹੋ ਜੂ, ਪੂਰੀ ਬੰਦ
ਕਿਉਂ
ਆਹ
ਪੇਟੀ ਦੀ।
ਮੰਨਦਾ
ਵੇਖਿਆ ਸਿੱਧੀ 5000 ਦੀ ਛਾਲ ਮਾਰੀ ਅੱਜ ਉਹਨੇ।
ਹਾਂ ਨਹੀਂ,
ਐ ਉਹਨੇ ਟਿੱਪੀ ਆ ਨਾ।
ਹਾਂਜੀ ਟਿੱਪੀ ਦੇ। ਬਾਕੀ ਸੰਧੂ ਸਾਹਿਬ ਲੱਖ ਲੱਖ ਰੁਪਈਏ ਦੀ ਝੋਟੀ ਲੈ ਕੇ ਕੋਈ ਭਾਵੇਂ ਕਾਰੀਗਰੀ ਬੰਦਾ ਵੀ ਜਾ ਕੇ 1.10 ਦੀ ਸੂਈ ਵੇਚ ਸਕਦਾ ਹੈ,
ਟਿੱਪਣ ਬੜੀ ਪੋਲੀ, ਬਹੁਤ ਪੋਲੀ ਮੱਝ।
ਠੀਕ ਆ, ਸ਼ੁਕਰ ਆ ਰੱਬ ਦਾ ਵੀ 1 ਲੱਖ ਦੀ।
10,000 ਰੁਪਈਆ ਉਹਨੂੰ ਦਿੰਦੀ ਹੈ। ਹਾਂਜੀ ਬਾਕੀ ਸੋਹਣੀ ਝੋਟੀ 1 ਲੱਖ ਪੂਰੇ ਦੀ।
ਠੀਕ ਆ, ਓਕੇ ਆ ਹਨਾ।
ਹਾਂਜੀ ਹਾਂਜੀ।
ਤੇ ਆ ਸੂਈ ਮੈਂ ਦਾ ਕੀ ਹਿਸਾਬ ਆ?
ਆਹ ਸੰਧੂ ਸਾਹਿਬ ਮੱਝ ਨਾ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਮੱਝ, ਉਹ ਦਿਨ ਸੂ ਕੇ ਡਈ, ਉਹ ਦਿਨ ਦੋਵਾਂ ਦਿਨਾਂ ਦੀ ਮੱਝ ਸੂਈ ਸੀ। ਤੇ ਆਹ ਕਿਸੇ ਵੀਰ ਨੇ ਚਲੋ ਕੋਈ ਗਲਤੀਆਂ ਕਰ ਦਿੰਦੇ, 1000 ਰੁਪਈਆ ਸਾਈ ਪਾ ਕੇ ਟਿਕਾ ਕੇ ਤਈ ਆ, ਤੇ ਉਹਦਾ ਆਖੀ ਦਾ ਵਿਕਿਆ ਵਿਕਿਆ ਡੰਗਰ।
ਠੀਕ ਆ, ਓਕੇ।
ਬਾਕੀ ਹੁਣ ਥੱਲੇ 12 ਕਿਲੋ ਦੁੱਧ ਗਿੱਲੇ ਬੋਲੀ ਜਾਂਦੇ, 6 ਦਿਨਾਂ ਦੀ ਸੂਈ ਮੱਝ, 6 ਦਿਨ ਦੀ ਮਗਰ ਕੱਟਾ ਏ।
6 ਦਿਨਾਂ ਦੀ ਸੂਈ ਆ।
ਚੋਣ ਦੀ ਕੋਈ ਧਾਰ ਨਾ ਮਾਰੇ, ਆਨਲਾਈਨ ਮੰਗਾ ਲੇ, ਜੇ ਮੱਝ ਕੋਈ ਫਾਲਟ ਹੋਊਗਾ ਤਾਂ 10,000 ਰੁਪਈਆ ਵੱਧ ਦੇ ਕੇ ਮੱਝ ਵਾਪਸ ਲੈ ਆਵਾਂਗੇ।
ਕਿਆ ਬਾਤ ਐ, ਗਰੰਟੀ,
ਹਾਂਜੀ ਐਡੇ ਤੇ ਚੋਣ ਪਿਛਲੀ ਵੀਡੀਓ ਖੈਰ ਨਿੱਕਾ ਬੱਚਾ ਬਹਿ ਕੇ ਤਾਰਾ ਮਾਰਦਾ ਥੱਲੇ, ਰੂੰ ਵਰਗੀ ਪੋਲੀ।
ਰੂਹ ਵਰਗੀ ਪੋਲੀ ਸੂਆ
ਸੂਆ ਤੀਜੇ ਸੂਏ ਸੰਧੂ ਸਾਹਿਬ ਆਪਾਂ ਅੰਗ ਕੇ ਲਈ ਆ,
ਇਹਦੀਆਂ ਛੱਤ ਨੂੰ ਮਾਰੀਆਂ ਸੀ ਧਾਰਾਂ ਉਦਣ ਤੇ।
ਹੈ।
ਆਪਾਂ ਤੀਜੇ ਸੂਏ ਅੰਗ ਕੇ ਲਈ, ਕੋਈ ਭੈਣ ਭਰਾ ਦੀ ਸਮਝ ਵੇਖੇ।
ਠੀਕ ਆ, ਮਗਰ ਇਹਦੇ ਕੱਟਾ, ਦੁੱਧ ਬਹੁਤ ਚੰਗਾ ਕਰ ਗਈ ਯਾਰ।
ਹਾਂਜੀ ਮਗਰ ਇਹਦੇ ਕੱਟਾ ਜੀ। ਦੁੱਧ 10 ਤੋਂ ਬਾਹਰ ਕਰਕੇ 11 ਕਿਲੋ ਕੰਡੇ ਤੇ ਤਲਾ ਕੇ ਦੇਵਾਂਗੇ, ਤੇ ਹਜੇ ਦੁੱਧ ਮੈਂ 14-15 ਕਿਲੋ ਦਊਗੀ।
ਠੀਕ ਆ, ਕਿਆ ਬਾਤ ਆ। ਲੈ ਸੱਜਣੋ ਕਰੋ ਚੈੱਕ, ਸੂਆ ਤੁਸੀਂ ਲਾ ਲੈਣਾ, ਵੀਰ ਕਹਿੰਦਾ ਤੀਜਾ ਲਾਓ, ਚੌਥਾ ਲਾਓ, ਦੂਜਾ ਲਾਓ, ਤੁਹਾਡੇ ਤੇ।
ਇਹਨਾਂ ਦੇ ਵਿੱਚ ਖਲੋਵੀਂ ਵੇਖੀ ਇਹਨਾਂ ਵਿੱਚ ਦੋਵਾਂ ਦੇ ਖਲੋਵੀਂ
ਇਹਦੇ ਮਗਰ ਆ ਗਿਆ ਕੱਟਾ, ਓਕੇ ਰਿਪੋਰਟ।
ਇਹਦੇ ਵੱਜੀ ਦੇ ਪਰਲੇ
ਇੱਥੇ ਇੱਥੇ।
ਇਹਦਾ ਕੀ ਹਿਸਾਬ ਰਹੂਗਾ ਸ਼ਾਹ ਜੀ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ 1,15,000 ਰੁਪਈਆ, ਤੇ ਉਧਰ ਆਪਾਂ 13 ਦੀ ਹਾਨਾ ਪਾਈ ਸੀ, ਚਲੋ ਆਪਾਂ ਨੂੰ 1000 ਰੁਪਈਆ ਤੇ ਅੱਜ 1,10,000 ਦੀ ਆਪਾਂ ਦੇ ਦਾਂਗੇ,
ਹੀਰਾ
ਹੋਰ ਹੀ ਆ। ਚੱਲ ਮਾਨਤਾ ਹੋ ਜੂ, 9 ਦੀ ਹੋ ਜੂ।
ਕਿਉਂ
9 ਦੀ ਹੋ ਜੂਗੀ।
ਜੈਸ ਨੋ।
ਹੀਰਾ
ਬਸ ਹੁਣ ਆਏ ਭੈਣ ਭਰਾ ਦਾ ਮਾਨਤਾਨ ਕਰ ਦਾਂਗੇ, ਆਏ ਭੈਣ ਭਰਾ ਦਾ ਮਾਨਤਾਨ ਕਰ ਦਾਂਗੇ।
ਹੈਂ? ਆਏ ਦਾ ਹੀ ਕਰਾਂਗੇ, ਉਵੇਂ ਨਹੀਂ ਹੈਂ।
ਹਾਂਜੀ ਹਾਂਜੀ ਹੋਈ ਨਹੀਂ ਕੋਈ ਹੁਣ ਬਿਲਕੁਲ ਨਾ ਆਪਾਂ ਉਦੋਂ ਤੇ
ਨਹੀਂ ਹੀਰਾ ਵੇਂਦਾ ਟੇਢਾ ਹੈ ਤੇਰੇ ਲਈ।
ਨਹੀਂ, ਮੈਂ ਕਿਹਾ ਵੀ ਹੁਣ ਤੇ ਜਿੰਨੇ ਦੀ ਲਈ ਆਪਾਂ ਉਹੀ ਆਖਤਾ।
ਅੱਛਾ ਤਾਂ ਵੇਣਾ,
ਹਾਂਜੀ ਹਾਂਜੀ ਹਾਂਜੀ
ਦੁੱਧ ਮੱਝ 15 ਕਿਲੋ ਸ਼ਹਿਰ ਚ ਵਾਜੂਗੀ।
ਪੱਕੀ ਗੱਲ ਆ।
ਹਾਂਜੀ 11 ਕਿਲੋ ਦੀ ਕੋਈ ਗਰੰਟੀ ਲੈ ਲੈ ਭਾਵੇਂ ਆਪਣੇ ਜਿਹਨੇ ਲੈਣੀ ਹੈ। ਦੁੱਧ 12 ਕਿਲੋ ਮਿਲਣ ਵਾਲੇ ਕੰਡੇ ਵਾਲਾ ਜੀ, ਮਿਲਣ ਵਾਲਾ ਭਾਵੇਂ 13 ਬਣਾ ਲਈਏ।
11 ਕਿਲੋ ਐਨ ਮਿਲਣ ਵਾਲਾ ਦੁੱਧ ਦੇਊ। ਬੜੀ ਖਰੀ ਆ ਫਿਰ ਯਾਰ, ਵੇਖਣ ਨੂੰ ਨਹੀਂ ਲੱਗਦੀ ਇੰਨਾ ਦੁੱਧ ਦੇਊ।
ਹਾਂਜੀ ਹਾਂਜੀ ਮਿਲਣ ਵਾਲਾ ਭਾਵੇਂ 13 ਬਣਾ ਲਈਏ। ਵੇਖਣ ਨੂੰ ਦੁੱਧ ਲੱਗਦੀ ਪਰ ਦੁੱਧ ਕਰਤੂਤ ਚੰਗੀ ਨਿਕਲੀ ਆ ਜੀ।
ਓਕੇ,
ਤੇ ਬਾਕੀ ਸੰਧੂ ਸਾਹਿਬ ਆਹ ਝੋਟੀ ਤੁਸੀਂ ਅੱਗੇ ਚਲੋ ਵੀ, ਪਰ ਪੂਰੀ ਫੁੱਲ ਵੱਡੀ ਨੂੰ ਕਹਿੰਦੇ 5 ਫੁੱਟ ਝੋਟੀ ਉੱਚੀ ਜੇ, ਫਿਰ ਇਹਦੇ ਮੈਂ ਸਿਰ ਤੇ ਹਿਸਾਬ ਨਾਲ ਆਉਂਦੀ ਆ।
ਹਾਂ ਨਹੀਂ
ਹੀਰਾ ਦਾ ਵੀ 5 ਫੁੱਟ।
ਹਾਂ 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 ਹਾਂਜੀ
ਵਾਕਈ ਹੀਰੇ ਨੇ ਤਾਂ ਹੀ ਟਿੱਪੀ ਆ ਹਨਾ, ਹੀਰੇ ਜਿੱਡੀ ਆ
ਝੋਟੀਆਂ ਵੱਡੀਆਂ ਦਵੇਂ,
ਝੋਟੀਆਂ ਵੱਡੀਆਂ ਭਾ ਨਿੱਕੇ, ਝੋਟੀਆਂ ਵੱਡੀਆਂ ਭਾ ਦੋਵਾਂ ਦੇ ਨਿੱਕੇ।
ਭਾਨ। ਇਹ ਲੱਖ ਰੁਪਈਏ ਦੀ
ਆਹ ਲੱਖ ਦੀ।
ਵੈੜ ਵੀ ਵੱਡੀ ਆਏ ਉਧਰ।
ਵੈੜ ਵੀ ਵਿਖਾ ਦਿੰਨੇ ਤੇਰੀ।
ਹਾਂਜੀ
ਆਹ ਤਾਂ ਓਕੇ ਰਿਪੋਰਟ ਝੋਟੀ ਆ ਹਨਾ।
ਹਾਂਜੀ, ਆਹ ਤਾਂ ਕਿਸੇ ਚਾਰ ਪੰਜ ਸੂਏ ਭੈਣ ਭਰਾ ਨੇ ਪੀਣੇ ਬਾਈ, 2 ਲੱਖ ਦੀ ਭਾਵੇਂ ਵੇਚ ਲੈ, ਚਵਾਂ ਪੰਜਾਂ ਮੱਝ 95,000 ਦੀ, ਚਵਾਂ ਪੰਜਾਂ ਮੱਝ ਹੀ ਮਹਿੰਗੀ ਹੋ ਜਾਣੀ ਹੈ।
95,000 ਦੀ ਹੋ ਜਾਣੀ ਆ ਵਾਕਈ।
ਹਾਂਜੀ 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 ਹਾਂਜੀ।
ਕੱਟੀ ਕੁੱਟੀ ਦੇਖੀ ਨੀਲੀ ਦੀ। ਤੇ ਆਹ ਗਊ ਆ, ਇਹ ਕਿਹੜਾ ਸੂਆ ਹੀਰੇ ਵੀਰ?
ਇੱਕ ਆ ਗਾਉ ਆ ਜੀ ਸੰਧੂ ਸਾਹਿਬ, ਆਪਾਂ ਦੂਜੇ ਸੂਏ ਅੰਕੇ ਲਈ ਆ, ਬਾਕੀ ਤੀਜਾ ਵੀ ਹੋ ਸਕਦਾ।
ਠੀਕ ਆ,
ਹਾਂਜੀ, ਘਰ ਵਾਲੇ ਮਾਲਕ ਕਹਿੰਦੇ ਦੂਜਾ ਸੂਆ ਆਹ ਸਾਹਮਣੇ ਬਸ ਲਿਆ ਗੱਡੀ ਉਤਾਰ ਕੇ ਹੀ ਆਪਾਂ ਲਾ
ਨਹੀਂ, ਹੁਣ ਤੁਹਾਡੇ ਸਾਹਮਣੇ ਹੀ ਆਈ ਹੈ ਜੇ ਤਾਰੀ ਆ।
ਹਾਂ ਓਕੇ।
ਕੇ ਹਟੇ ਆ ਤੋਰ ਤੇ। ਤੇ ਬਾਕੀ ਗਾਂ ਵੱਡੀ ਆ।
ਕੱਦ ਵੇਲ ਤਾਂ ਬਹੁਤ, ਥਣ ਬੜੀ ਪਾਵਰ ਵਾਲਾ।
ਹਾਂਜੀ ਹਾਂਜੀ। ਤੇ ਬਾਕੀ ਦੇਰ ਜੇ ਹਫਤਾ ਲੈਂਦੀ ਬਾਕੀ ਜੇ ਕੱਚੀ ਕੱਚੀ ਹਫਤੇ ਦੀ, ਤੇ ਜਦੋਂ ਥੱਲੇ ਬੰਦ ਥਣ ਪੂਰੀ ਜਾਊ, ਬਾਕੀ ਥਣਾ ਥਣਾ ਦੀ ਵਿਰਲਾ ਵੰਡ ਚੰਗੀ ਆ।
ਹਫਤਾ 10 ਦਿਨ ਹੀ ਲੈ ਜੇ। ਦੁੱਧ ਕੀ ਕਹਿੰਦੇ?
ਦੁੱਧ ਉਹ ਕਹਿੰਦੇ ਸੰਧੂ ਸਾਹਿਬ ਅਸੀਂ 18-19 ਲੀਟਰ ਚੋਂਦੇ ਰਹੇ ਆ, ਤੇ ਬਾਕੀ ਹੋ ਸਕਦਾ ਚੋਂਦੇ ਰਹੇ ਨਾ, ਬਾਕੀ ਅਸੀਂ ਯਕੀਨ ਘੱਟ ਕਰਦੇ ਜੇ ਬਾਹਰੋਂ ਮਾਲ ਲਈਏ, ਆਪਦੇ ਘਰੇ ਚੋ ਕੇ ਯਕੀਨ ਕਰਦੇ ਆ।
ਓਕੇ।
ਹਾਂਜੀ
ਬਾਕੀ ਅਗਲਾ ਥਣ ਇੱਥੇ ਆ ਕੇ ਵੇਖ ਲੇ, ਤਸੱਲੀ ਕਰ ਲੇ, ਤੇ ਬਾਕੀ ਪਿੱਛੇ ਦੀ ਗਾਰੰਟੀ ਆ।
ਹਾਂਜੀ। ਬਾਕੀ ਸੰਧੂ ਸਾਹਿਬ ਥਾਂ ਅਗਲੇ ਚੈੱਕ ਕਰਕੇ ਲੈ ਜਾਣੇ, ਬਾਕੀ ਹੋਰ ਸਾਰੀਆਂ ਆਪਾਂ ਗਰੰਟੀਆਂ ਦਿੰਦਾ ਰਹੇ ਆ।
ਹਾਂ,
ਹਾਂਜੀ, ਬਾਕੀ ਥਾਂ ਤਾਂ ਅਗਲੇ ਭੈਣ ਭਰਾ ਨੂੰ ਚੈੱਕ ਕਰਕੇ ਲੈ ਜਾਣੇ ਆ।
ਕੱਦ ਕਾਠ ਤੇ ਵੇਲ ਤਾਂ ਇਹਨੂੰ ਹੀ ਆਂਦੀ, ਮੈਨੂੰ ਲੱਗੀ ਆ, ਉੱਚੀ ਆ ਹਨਾ।
ਕੱਦ ਮੈਂ ਕਿਹਾ ਵੀ ਆ ਮੱਝਾਂ ਤਾਂ ਉੱਚੀ ਆ। ਹਾਂਜੀ, ਮੱਝਾਂ ਤਾਂ ਉੱਚੀ ਕਰਮਾਂ ਵਾਲੀ, ਬਹੁਤ ਚੰਗੀ ਗਾਂ ਆ।
ਠੀਕ ਆ।
ਹਾਂਜੀ, ਇਹਦਾ ਰੇਟ ਹੀਰੇ ਨੇ ਕਰਨਾ ਅੱਜ, ਅਖੀਰਲਾ ਪੀਸ ਅੱਜ ਹੀਰੇ ਤੋਂ ਪੁੱਛੀਏ ਆਪਾਂ।
ਤੇ ਰੇਟ ਇਹਦਾ? ਅੱਛਾ,
ਹਾਂਜੀ,
ਇਹਦਾ ਜੈਸ ਨੋ ਵਾਲਾ ਹੀ ਪਾ ਦਈਏ।
ਹੀਰਾ ਭੁਲੇਖਾ, ਹੀਰਾ ਭੁਲੇਖਾ ਭਲੂਖਾ ਨਾ ਖਾ ਜੇ।
ਇਹ ਵੇਖੀ ਜੇ ਵਾਰੀ ਖਾਜੂ ਭੁਲੇਖਾ ਕਰਦੇ।
ਇਹਦਾ ਮੁੱਲ 60,000, 2000 ਮਾਨਤਾਨ ਹੋ ਜੂ ਭੈਣ ਭਰਾ ਇਹਦਾ।
ਉਹ ਵੇਂਦਾ ਹੀ ਭੈੜਾ ਜਿਹਾ ਕਿਉਂ?
ਚੱਲ ਉਹਨੇ ਕਰਤਾ ਜੇ, ਪਰ ਗਾਂ ਕਹਿੰਦੀ ਮੈਨੂੰ 65 ਦੀ ਵੇਚ ਲਓ,
ਅੱਛਾ,
60 2000 ਮਾਨਤਾਨ ਹੋ ਜੂਗਾ ਭੈਣ ਭਰਾ ਦਾ।
ਪਰ ਉਹਨੇ 58 ਦੇ ਦੇਤੀ। ਐਡੀ
58,000,
ਹਾਂਜੀ,
ਬਾਹਰੋਂ ਸ਼ਾਇਦ 58,000 ਦੀ ਗਾਂ ਐਡੀ ਮਿਲਣੀ ਨਹੀਂ ਜੇ, ਜੋ ਇਹਨੇ ਮੁੱਲ ਕਹਿਤਾ
ਦੋ ਘੱਟ
ਨਹੀਂ ਅੱਜ ਮੁੱਲ ਛੋਟੇ ਹੀ ਪਾਉਣੇ।
2 ਘੱਟ 60,000 ਦੇ।
60,000 ਦੀ। ਮੈਂ ਨਾ ਕਰੂਗਾ ਕੁਛ ਹੋਰ ਵੀ, ਤੂੰ ਕਹਿੰਦਾ ਮਿਲਣੀ
ਛੇ ਦੇ ਹੋਰ ਕਰਦੇ, ਬਾਕੀ ਵੇਖ ਲੈ ਜਵਾਨਾ ਵੀ ਕਸਰ ਹੈਗੀ ਤੇ।
2000 ਮਾਨਤਾਨ ਹੋ ਜੂ
ਕਿਉਂ?
ਲੈ ਵੇਖੋ ਉਹਨੇ ਹੋਰ 1000 ਛੋੜਤਾ ਆ, ਹੋਰ ਛੋੜਤਾ 1000 ਰੁਪਈਆ।
ਤੂੰ ਹੀ ਚੱਲ ਇਹਨੂੰ ਮਾੜਾ ਮਾੜਾ ਖੁਰਕੀ ਚੱਲ
ਨਾਲੇ
ਇਹ ਕਹਿੰਦਾ ਹੁਣ ਤਾਂ ਵੇਖ ਲਓ ਮੇਰੇ ਨਾਲ ਉੱਚੀ ਹੈ
ਹਨਾ, ਇਹਨੂੰ ਆਰਾਮ ਮਿਲਦਾ ਖੁਰਕਣ ਨਾਲ।
ਨਾਲੇ ਗਾਂ ਨੂੰ ਖੁਰਕਦਾ ਨਾਲ ਥੱਲੇ ਤੁਰਿਆ ਆਉਂਦਾ ਏ।
ਤਾਂ।
ਆ ਖੁਰਕਣ ਨਾਲ ਆਰਾਮ ਮਿਲੀ ਜਾਂਦਾ, ਹਜ਼ਾਰ ਹਜ਼ਾਰ ਥੱਲੇ ਆਈ ਜਾਂਦਾ।
ਇਹਨੇ ਵੀ ਸੀਲ ਸਾਊ ਆ, ਹੁਣ ਤੇ ਆਈ ਆ।
ਹੁਣ ਕਿੰਨੇ ਦੀ ਕਹਿਤੀ?
57 ਦੀ।
ਮੈਂ ਤਾਂ 56 ਦੀ ਕਿਹਾ ਇਹਨੇ
56 ਦੀ ਸੰਧੂ ਸਾਹਿਬ ਦੇ ਦਾਂਗੇ, ਤੁਸੀਂ ਕਹਿੰਦੇ
ਚੱਲ 56 ਦੀ ਸੰਧੂ
ਹਨਾ।
56 ਦੀ ਦੇ ਦਾਂਗੇ,
ਸਾਹਿਬ ਨੇ ਕਹਿਤਾ, 56 ਦੀ ਹੋ ਜੂ।
ਜਾਣ ਦਿਓ ਯਾਰ, ਕੋਈ ਨਹੀਂ
56 ਦੀ ਦੇ ਦਾਂਗੇ। ਬਾਕੀ ਗਾਂ 65,000 ਦੀ ਵਿਕਣ ਦਾ ਆਖਿਆ।
ਰੱਖਦੀ
ਸਿਰਫ 5-7 ਦਿਨ ਲੈਂਦੀ ਆ।
ਹਾਂਜੀ, ਮੈਂ ਦੇ ਲੈਂਦੀ ਆਪਾਂ ਨੂੰ ਭਾਜੀ ਵੱਜੀ ਭਾਜ ਦੇ ਦਿੱਤੀ।
10 ਹੀ ਲੈ ਜੇ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਬਣ ਵੀ ਚੰਗੀ ਜਾਊ।
ਤੇ ਉਹਨੂੰ ਚਲੋ ਥੱਲੇੋਂ ਚੰਗੀ ਬਣੀ ਕਰਮਾਂ ਵਾਲੀ।
ਹਾਂਜੀ ਹਾਂਜੀ। ਫਿਰ ਲਹੂ ਪੇਤ ਵਾਲੀ
ਹਾਂ,
ਹਾਂਜੀ ਹਾਂਜੀ
ਆ।
ਲਹੂ ਵਾਲੀ ਆ,
ਹਾਂਜੀ।
ਹਾਂਜੀ ਹਾਂਜੀ
ਕੱਦ ਵੇਲ ਪੂਰਾ,
ਕੱਦ ਬੇਲ ਆ।
ਹਾਂਜੀ ਹਾਂਜੀ।
ਥਣ ਪਾਵਰ ਵਾਲਾ ਕਹਿ
ਹਾਂਜੀ
ਤੇ ਸੀਲ
ਦਈਏ।
ਹਾਂਜੀ ਹਾਂਜੀ।
ਸਾਊ ਆ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਇਹ ਨਹੀਂ ਵੀ ਉਹੋ ਜੀ ਜਿਵੇਂ ਮਰਜ਼ੀ ਲਾਓ।
ਹਾਂ ਹਾਂ, ਵੇਖੀ ਮੇਰਾ ਵੀਰ ਧਿਆਨ ਨਾ ਕਿਤੇ।
ਨਹੀਂ ਨਹੀਂ, ਆਈ ਹੁਣ ਤੇਰੇ ਡਰਦੇ ਆ ਥੋੜਾ ਜਿਹਾ।
ਹਾਂ, ਤਾਂ ਡਰਦੇ ਆ। ਲਓ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਸੋਨੇ ਵਰਨਾਲੇ ਵਾਲੇ ਕੋਲੇ। ਚਾਰ ਸੀਗੇ, ਚਾਰਾਂ ਦਾ ਲੇਖਾ ਜੋਖਾ ਲੈਤਾ, ਜਿਹੜਾ ਪਸੰਦ ਆਉਂਦਾ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।